ਮਜੀਠਾ ਹਲਕਾ ਦੇ ਪਿੰਡ ਗਾਲੋ ਵਾਲੀ ਵਿਖੇ ਸੀਨੀਅਰ ਕਾਂਗਰਸੀ ਆਗੂ ਪਰਮਜੀਤ ਸਿੰਘ ਪੰਮਾ ਦੀ ਦੇਖਰੇਖ ਵਿੱਚ ਹੋਈ ਕਾਂਗਰਸੀ ਵਰਕਰਾਂ ਨਾਲ ਵਿਸ਼ੇਸ਼ ਮੀਟਿੰਗ ਅਜ ਮਜੀਠਾ ਹਲਕਾ ਦੇ ਪਿੰਡ ਗਾਲੋਵਾਲੀ ਵਿਖੇ ਕਾਂਗਰਸ ਪਾਰਟੀ ਦੇ ਵਰਕਰ ਸ਼ਾਮ ਸਿੰਘ ਦੇ ਕਰ ਹੋਈ ਵਿਸ਼ੇਸ਼ ਮੀਟਿੰਗ ਜਿਸ ਵਿੱਚ ਚਾਵਣ ਵਾਲੀਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦੀਆਂ ਚੋਣਾਂ ਬਾਰੇ ਵਿਸ਼ੇਸ਼ ਚਰਚਾ ਕੀਤੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਪਰਮਜੀਤ ਸਿੰਘ ਪੰਮਾ ਨੇ ਸਮੂਹ ਵੋਟਰਾਂ ਨਾਲ ਵਿਚਾਰ ਵਟਾਂਦਰਾ ਕੀਤਾ ਅਤੇ ਉਨ੍ਹਾਂ ਦੇ ਸੁਝਾਅ ਲਏ ਇਸ ਮੀਟਿੰਗ ਵਿੱਚ ਪਿੰਡ ਗਾਲੋਵਾਲੀ ਦੇ ਦਰਜ ਨਾ ਪਰਿਵਾਰਾਂ ਨੇ ਹਿੱਸਾ ਲਿਆ ਅਤੇ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਬਣਾਉਣ ਵਾਸਤੇ ਆਪਣੇ ਆਪਣੇ ਵਿਚਾਰ ਦੱਸੇ। ਇਸ ਮੌਕੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਪਰਮਜੀਤ ਸਿੰਘ ਪੰਮਾ, ਸੀਨੀਅਰ ਕਾਂਗਰਸੀ ਆਗੂ ਜਗਦੀਪ ਸਿੰਘ ਗੋਗਾ ਮੱਜੀਠਾ, ਸਾਬਕਾ ਸਰਪੰਚ ਸੁਖਦੇਵ ਸਿੰਘ ਅਟਵਾਲ, ਹਰਦੀਪ ਸਿੰਘ ਹਮਜਾ, ਗਗਨਦੀਪ ਸਿੰਘ ਕੋਟਲਾ ਮੱਜਾ ਸਿੰਘ, ਮੈਂਬਰ ਪੰਚਾਇਤ ਹਰਬੰਸ ਸਿੰਘ ਪੰਗਵਾਨ, ਮੈਂਬਰ ਪੰਚਾਇਤ ਗੁਰਜੀਤ ਸਿੰਘ ਬਿੱਲਾ ਨਾਗ ਕਲਾ निशानपाल सिंह नागनावे मेंबर बलविंदर सिंह लुद्दड़ सरपंच बीबी सरबजीत कौर गोपालपुरा परितम सिंह मेंबर पंचायत कलेर मागट कांग्रेस पार्टी दे मौजूदा मेंबर पंचायत विक्रम सिंह मंगल सिंह श्याम सिंह मंगल सिंह गुलाब सिंह साहिब सिंह मदन लाल जत्या आपा सारे भेंट भ्रावा ने ਅੱਜ ਕਾਂਗਰਸ ਪਾਰਟੀ ਦੇ ਆਉਣ ਵਾਲੇ ਇਲੈਕਸ਼ਨ ਦੇ ਸਬੰਧਤ ਵਿਚਾਰਾਂ ਕਰਨੀਆਂ ਨੇ ਮੇਰੇ ਵੀਰੋ ਤੇ ਮੇਰੀਓ ਭਾਣੋ ਪੰਜਾਬ ਦੇ ਵਿੱਚ ਆਉਣ ਵਾਲੇ 1-2 ਮਹੀਨੇ ਤੱਕ ਪਲਾਗ ਸ਼ਕਤੀ ਤੇ ਜਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਹੋਣ ਜਾ ਰਿਹਾ ਜਿਸ ਨੂੰ ਕਾਂਗਰਸ ਪਾਰਟੀ ਮਾਨ ਜੋ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਤੇ ਸਾਡੇ ਸਾਫ ਦਾ ਮੁੱਖ ਮੰਤਰੀ ਸਰਦਾਰ ਚੰਦੀ ਸਿੰਘ ਚੱਲੀ ਜੀ ਦੇ ਮੈਂਬਰ ਪਾਰਲੀਮੈਂਟ ਸਰਦਾਰ ਗਜੀਤ ਸਿੰਘ ਔਜਲਾ ਜੀ ਦੀ ਅਗਵਾਈ ਦੇ ਵਿੱਚ ਲੜਨ ਜਾ ਰਹੀ ਹੈ ਚਕਾਲ ਜੀ ਮੈਂ ਪਰਮਜੀਤ ਸਿੰਘ ਪੰਨਾ ਪ੍ਰਧਾਨ ਮਜੀਠਾ ਵਰਕਰ ਕਾਂਸ ਪਾਰਟੀ ਹਲਕਾ ਮਜੀਠਾ ਪਾਈ ਦੀ ਜਿਹੜੀ ਮੀਟਿੰਗ ਰੱਖੀ ਗਈ ਵਰਕਰਾਂ ਨਾਲ ਇਹਦਾ ਮੁੱਦਾ ਕੀ ਹੈ ਅੱਜ ਦੀ ਵੀਰ ਮੀਟਿੰਗ ਬਲੌਕ ਸੰਤੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਨੂੰ ਮੱਦੇਨਜ਼ਰ ਰੱਖ ਕੇ ਪਿੰਡ ਗੱਲਵਾਲੀ ਵਿਖੇ ਸਰਦਾਰ ਸ਼ਾਨਤ ਸਿੰਘ ਜੀ ਦੇ ਗ੍ਰਹਿ ਮੇਰੇ ਵੱਡੇ ਵੀਰ ਡਕਾ ਜਿਹਦੇ ਰਹਿਨਮਾਈ ਦੇ ਵਿੱਚ ਇਲੈਕਸ਼ਨ ਨੂੰ ਸਬੰਧਤ ਅੱਜ ਮੀਟਿੰਗ ਕੀਤੀ ਗਈ ਆ ਜਿਹੜੀ ਇੱਕ ਭਰਵੇਂ ਮੀਟਿੰਗ ਦੇ ਰੂਪ ਵਿੱਚ ਕਾਂਗਰਸ ਪਾਰਟੀ ਦੇ ਵਰਕਰ ਮੇਰੀਆਂ ਭੈਣਾਂ ਦੇ ਰੂਪ ਵਿੱਚ ਦੀਰਾਂ ਦੇ ਬਜ਼ੁਰਗਾਂ ਦੇ ਰੂਪ ਵਿੱਚ ਆਏ ਨੇ ਤੇ ਬੜਾ ਪਰਮਾ ਹੰਗਾਰਾ ਮਿਲਿਆ ਇਸ ਮੀਟਿੰਗ ਤੋਂ ਇੱਕ ਗੱਲ ਸਾਫ ਤੋਂ ਦੇ ਨਜ਼ਰ ਆ ਰਹੀ ਆ ਕਿ ਇਸ ਜ਼ੋਨ ਦੇ ਵਿੱਚੋਂ ਕਾਂਗਰਸ ਪਾਰਟੀ ਦਾ ਉਮੀਦਵਾਰ ਵੱਡੀ ਲੀਡਰ ਨਾਲ ਜਿੱਤ ਪ੍ਰਾਪਤ ਕਰੇਗਾ ਜ਼ਿਲ੍ਹਾ ਪ੍ਰੀਸ਼ਦ ਦੇ ਚੋਣ ਦੇ ਵਿੱਚ ਵੀ ਇਸ ਜ਼ੋਨ ਦੇ ਵਿੱਚੋਂ ਵੱਡੀ ਲੀਡਰ ਨਾਲ ਉਮੀਦਵਾਰ ਜਿੱਤ ਪ੍ਰਾਪਤ ਕਰੇਗਾ ਕਿਹੜੇ ਕਿਹੜੇ ਮੁੱਦਿਆਂ ਤੇ ਅੱਜ ਜਿਹੜੀ ਆ ਸਾਂਝੀ ਮੀਟਿੰਗ ਕੀਤੀ ਗਈ ਹੈ ਵੀਰੋ ਮੁੱਦੇ ਹੀ ਮੁੱਦੇ ਨੇ ਉਹ ਸਾਰੇ ਮੁੱਦਿਆਂ ਤੇ ਵਿਚਾਰ ਕੀਤੀ ਗਈ ਆ ਭਾਵੇਂ ਪੰਜਾਬ ਵਿੱਚ ਝਾੜੂ ਦੀ ਸਰਕਾਰ ਚੱਲ ਰਹੀ ਆ ਜਿਹੜੀ ਹਰ ਮੁੱਦੇ ਤੇ ਫੇਲ ਸਾਬਤ ਹੋਈ ਭਾਵੇਂ ਉਹ ਬੀਬੀਆਂ ਨੂੰ 1000 ਰੁਪਇਆ ਦੇਣ ਦੇ ਰੂਪ ਵਿੱਚ ਬੇਰੋਜ਼ਗਾਰੀ ਖਤਮ ਕਰਨ ਦੇ ਰੂਪ ਵਿੱਚ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਰੂਪ ਵਿੱਚ ਚਿੱਟੇ ਦਾ ਨਸ਼ਾ ਖਤਮ ਕਰਨ ਦੇ ਰੂਪ ਵਿੱਚ ਗੁਰੂ ਗ੍ਰੰਥ ਸਾਹਿਬਹਾਰਾਜ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੇ ਰੂਪ ਵਿੱਚ ਲਗਭਗ ਭਗਵੰਤ ਮਾਨ ਦੀ ਸਰਕਾਰ ਫੇਲਿਅਰ ਸਾਬਤ ਹੋਈ ਹੈ ਪੰਜਾਬ ਦੇ ਵਿੱਚ ਅਮਨ ਕਾਨੂੰਨ ਨਾਂ ਦੀ ਚੀਜ਼ ਨਹੀਂ ਰਹਿ ਗਈ ਦਿਨ ਦਿਹਾੜੇ ਡਾਕੇ ਦਿਨ ਦਿਹਾੜੇ ਕਤਲੋਗਾਰਤ ਹੋ ਰਹੀ ਹੈ ਇਹ ਸਾਰੇ ਮੁੱਦਿਆਂ ਤੇ ਅੱਜ ਵਿਚਾਰ ਚਰਚਾ ਕੀਤੀ ਮੌਜੂਦਾ ਸਰਕਾਰ ਦੀ ਗੱਲ ਕਰੀ ਤਾਂ ਉਹਨਾਂ ਨੇ 1000 ਰੁਪਏ ਸਹੀ ਕਰਤਾ ਕਵਿੰਟ 1000 ਰੁਪਿਆ ਸਕਨ ਸਕੀਮ ਤੇ ਹੋਰ ਵੀ ਕਾਫੀ ਜਿਹੜੇ ਆ ਵਾਦੇ ਕੀਤੇ ਗਏ ਸਨ ਇਹ ਅੱਜ ਬਰਤਨਾਂ ਦੇ ਵਿੱਚੋਂ ਵਾਅਦਿਆਂ ਨੂੰ ਲੈ ਕੇ ਕੋਈ ਚਰਚਾ ਕੀਤੀ ਗਈ ਜਾਂ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਵਾਅਦੇ ਪੂਰੇ ਕੀਤੇ ਗਏ? ਬਿਲਕੁਲ ਨਹੀਂ ਵੀਰੋ ਪੰਜਾਬ ਸਰਕਾਰ ਹਰ ਮੁੱਦੇ ਤੇ ਫੇਲਿਆ ਭਾਵੇਂ ਉਹ ਬੀਬੀਆਂ ਨੂੰ 1000 ਰੁਪਏ ਦੇਣ ਦੇ ਰੂਪ ਵਿੱਚ ਕੋਈ 51000 ਰੁਪਿਆ ਸਗਨ ਸਕੀਮ ਲੈਣ ਲਈ ਲੋਕ ਅੱਜ ਤਰਲੇ ਕੱਢ ਰਹੇ ਆ ਜਿਹੜੇ ਪਿਛਲੇ ਸਰਕਾਰ ਕਾਂਗਰਸ ਪਾਰਟੀ ਦੇ ਸਰਕਾਰ ਵੱਲੋਂ ਕੰਨੀ ਸਾਧ ਦੀ ਸਰਕਾਰ ਵੱਲੋਂ 2500 ਰੁਪਏ ਪੈਨਸ਼ਨ ਦਿੱਤੀ ਗਈ ਬਜ਼ੁਰਗਾਂ ਨੂੰ ਆਂਘ ਹੀਣਾਂ ਨੂੰ ਹੋਰ ਵੀ ਕਈ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਗਈਆਂ ਜਿਹੜੀਆਂ ਇਹ ਸਰਕਾਰ ਦੇਣ ਦੇ ਵਿੱਚ ਨਕਾਮ ਰਹੀ ਆ 1-1000 ਰੁਪਏ ਕਹਿ ਕੇ ਪੰਜਾਬ ਦੇ ਵਿੱਚੋਂ ਔਰਤਾਂ ਕੋਲੋਂ ਬੀਬੀਆਂ ਕੋਲੋਂ ਵੋਟਾਂ ਤੇ ਲੈ ਲੀਆਂ ਪਰ ਸਵਾ ਤਿੰਨ ਸਾਲ ਤੋਂ ਬੀਬੀਆਂ ਉਡੀਕ ਰਹੀਆਂ ਨੇ ਕਿ ਕਦੋਂ 1000 ਰੁਪਇਆ ਸਾਡੇ ਖਾਤੇ ਚ ਆਵੇਗਾ ਉਹ ਸਾਡੀਆਂ ਭੈਣਾਂ ਸਾਡੇ ਵੀਰ ਕਈ ਜਿਹੜੇ ਅੱਜ ਚੱਕਰ ਕੱਢ ਕੱਢ ਕੇ ਥੱਕ ਗਏ ਨੇ ਕਦੇ ਉਹ ਸਮਾਜ ਭਲਾਈ ਦਫਤਰ ਅੰਮ੍ਰਿਤਸਰ ਜਾਂਦੇ ਆ ਤੇ ਕਦੇ ਉਹ ਸੇਵਾ ਕੇਂਦਰਾਂ 'ਚ ਜਾਂਦੇ ਆ ਕਿ ਤੁਹਾਡੀ ਸਗਣ ਵਾਲੀ ਫਾਈਲ ਜਿਹੜੀ ਆ ਸਮੇਂ ਤੋਂ ਲੇਟ ਹੋ ਗਈ ਆ ਤੁਹਾਡੀ ਉਹ ਫਾਈਲ ਹੁਣ ਅਪਲਾਈ ਨਹੀਂ ਕੀਤੀ ਜਾ ਸਕਦੀ ਬੜਾ ਹੀ ਵੀਰ ਲੋਕਾਂ ਨੂੰ ਜਲੀਲ ਕੀਤਾ ਜਾ ਰਿਹਾ ਏ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਪੰਜਾਬ ਦੇ ਵਿੱਚ ਲੋਕ ਝਾੜੂ ਵਾਲਿਆਂ ਨੂੰ ਕਿਸ ਤਰ੍ਹਾਂ ਦਾ ਸਬਕ ਸਿਖਾਉਣਗੇ ਹਰਮੋਣੀਆ ਲਖਮੀ ਆਦਿ ਵਿੱਚ ਜਿਹੜਾ ਵਾ ਕਾਂਗਰਸ ਪਾਰਟੀ ਵੱਲੋਂ ਕਿਸ ਤਰ੍ਹਾਂ ਦਾ ਹੰਗਾਰਾ ਦੇਂਦੇ ਆਂ ਵੀਰੋ ਲੋਕ ਅਡੀਟ ਕਰ ਰਹੇ ਆ 2027 ਦੇ ਇਲੈਕਸ਼ਨ ਤੇ 2027 ਦਾ ਇਲੈਕਸ਼ਨ ਕਦੋਂ ਅਨਾਉਂਸ ਹੋਦਾ ਪੰਜਾਬ ਦੇ ਲੋਕਾਂ ਨੇ ਝਾੜੂ ਵਾਲਿਆਂ ਨੂੰ ਅਕਾਲੀ ਦਲ ਬਾਗਲ ਕਿਆਂ ਦੀ ਤਰ੍ਹਾਂ ਨਿਕਾਰਨਾ ਜਿਵੇਂ ਕਾਲੀਦਲ ਬਾਗਲ ਕਿਆਂ ਨੂੰ ਨਿਕਾਰ ਕੇ ਲੋਕਾਂ ਨੇ ਤਿੰਨ ਸੀਟਾਂ ਤੇ ਖੜ੍ਹਾ ਕੀਤਾ ਇਹਨਾਂ ਲਿਆ ਕੇ ਇਸੇ ਤਰ੍ਹਾਂ ਹੀ ਝਾੜੂ ਵਾਲਿਆਂ ਦਾ ਹਾਲ ਕਰਨਾ ਜੇ ਤੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਲਗਭਗ 100 ਸੀਟ ਜਿੱਤ ਕੇ ਬਣੀ ਗੱਲ ਮੇਰਾ ਨਾ ਹੀ ਦਿਖਣ ਦੀ ਸੀ ਜੀ ਤੇ ਪੈਨ ਮੇਰਾ ਗੱਲ ਵਾਲੀ ਹੈ ਜੀ ਅੱਜ ਜਿਹੜੀ ਅਸੀਂ ਕਾਂਗਰਸ ਵਰਕਰਾਂ ਦੇ ਵਿੱਚ ਬੈਠੇ ਹੋਈ ਆ ਹਾਂ ਜੀ ਕਾਂਗਰਸ ਪਾਰਟੀਆਂ ਨੂੰ ਜੋ ਮੀਟਿੰਗ ਹੋਈ ਹੈ ਨਾ ਉਹਦੇ ਵਿੱਚ ਬਹੁਤ ਹੀ ਸਾਥੀਆਂ ਨੇ ਸਾਥ ਦਿੱਤਾ ਹੈ ਤੇ ਸਾਰਿਆਂ ਨੂੰ ਇਹੋ ਹੀ ਆਸ਼ਾ ਵੀ ਕਾਂਗਰਸ ਸਰਕਾਰ ਆਉਣੀ ਕਾਂਗਰਸਕਰ ਬਹੁਤ ਹੀ ਜਲਦ ਤੇ ਬੜੇ ਭਾਰੀ ਮਤਬਨ ਨਾਲ ਜਿੱਤ ਕੇ ਤੇ ਫਿਰ ਪੰਜਾਬ ਦੇ ਚ ਰਾਜ ਕਰੇਗੀ ਅੱਜ ਪ੍ਰਧਾਨ ਜੀ ਆਏ ਨੇ ਇਹਨਾਂ ਵੱਲੋਂ ਤੁਹਾਨੂੰ ਕਿਤਰਾ ਦਾ ਆਸ਼ਵਾਸਨ ਦਿੱਤਾ ਗਿਆ ਕਿ ਪ੍ਰਧਾਨ ਜੀ ਨੇ ਲੋਕਾਂ ਨੂੰ ਵੀ ਪੂਰਾ ਯਕੀਨ ਦਿੱਤਾਇਆ ਗਿਆ ਹੈ ਤੇ ਕੋਈ ਮਸਲਾ ਹੋਏ ਪਿੰਡ ਦਾ ਕੋਈ ਵੀ ਪ੍ਰੋਬਲਮ ਹੋਵੇ ਕੋਈ ਤਰ੍ਹਾਂ ਦੀ ਮੁਸ਼ਕਲ ਕਿਸੇ ਬਜ਼ੁਰਗ ਨੂੰ ਹੋਵੇ ਤੇ ਸਕੂਲ ਦੀ ਪ੍ਰੋਬਲਮ ਹੋਵੇ ਸਾਡੇ ਇਹਨਾਂ ਨਾਲ ਸ਼ੇਅਰ ਕੀਤੀ ਜਾਏਗੀ ਇਹ ਸਾਡਾ ਸਾਥ ਦੇਣਗੇ ਸਾਡੇ ਰੁਪੇ ਹੋਏ ਕੰਮ ਇਹ ਪ੍ਰਦਾਨ ਜੀ ਕਰੋਗੇ ਨੌਜਵਾਨਾਂ ਦੀ ਗੱਲ ਕਰੀਏ ਤਾਂ ਨਸ਼ੇ ਕਾਫੀ ਵਧ ਰਹੇ ਆ ਹਾਂਜੀ ਨਸ਼ਾ ਤੇ ਬਹੁਤ ਹੀ ਜ਼ਿਆਦਾ ਵਧਿਆ ਹੋਇਆ ਏ ਅਸੀਂ ਸਾਰਿਆਂ ਨੂੰ ਨਹੀਂ ਪੰਚਾਇਤ ਦੇ ਨੂੰ ਵੀ ਆ ਪੰਚਾਇਤ ਮੈਂਬਰ ਵੀ ਆ ਸਾਰਿਆਂ ਨੂੰ ਇਹ ਕਿਹਾ ਕਿ ਬੇਬੀ ਨਸ਼ੇ ਤੋਂ ਮੁੜੋ ਕੁਝ ਨਹੀਂ ਇਹੋ ਜਿਹੇ ਅਪਰਾਧੇ ਵੀ ਕੀਤੇ ਨੇ ਅਸੀਂ ਇੱਕ ਟੂਰਨਾਮੈਂਟ ਕਰਵਾ ਰਹੇ ਹਾਂ ਜੋ ਚਵੀਆਂ ਪਿੰਡਾਂ ਦੇ ਵਿੱਚ ਆ ਕ੍ਰਿਕਟ ਦਾ ਉਦੇ ਵਿੱਚ ਅਸੀਂ ਕਾਫੀ ਵੱਡੇ ਵੱਡੇ ਨਾਮ ਰੱਖੇ ਨੇ ਵੀ ਜਿਹਦੇ ਵਿੱਚ ਲਾਲਚ ਆਵੇ ਬੱਚਿਆਂ ਨੂੰ ਉਹ ਨਸ਼ੇ ਤੋਂ ਮੁੜਨ ਤੇ ਫਿਰ ਆਪਣੀ ਚੰਗੀ ਜ਼ਿੰਦਗੀ ਜੀਉਣ। ਪ੍ਰਧਾਨ ਜੀ ਦੇ ਨਾਲ ਕੋਈ ਕਲੱਬ ਬਾਰੇ ਨੌਜਵਾਨਾਂ ਦੇ ਜਿਮ ਬਾਰੇ ਜਾਂ ਇਸ ਤਰ੍ਹਾਂ ਦੀ ਕਸਰਤ ਜਾਂ ਵਰਸੇਸ਼ ਕਰਨ ਵਾਸਤੇ ਕੋਈ ਚਾਚਾ ਕੀਤੀ ਗਈ ਹੈ। ਹਾਂ ਜੀ ਇਹਨਾਂ ਨਾਲ ਕੀਤੀ ਹੈ ਗੱਲਬਾਤ ਜੀ ਤੇ ਇਹਨਾਂ ਨੇ ਯਕੀਨ ਦਿਵਾਇਆ ਸਾਨੂੰ ਕਿ ਅਸੀਂ ਤੁਹਾਡੇ ਵਿੱਚ ਇਹ ਪੂਰਾ ਸਾਥ ਦੇਵਾਂਗੇ। ਜੋ ਵੀ ਕੋਈ ਕੇਟਾ ਹੋਵੇ ਕੋਈ ਕਿਸ ਤਰ੍ਹਾਂ ਦੀ ਖਿਡਾਰੀ ਹੁੰਦੀਆਂ ਵਾਲੀ ਚੀਜ਼ ਆਵੇ ਉਹਦੇ ਤੁਹਾਡੀ ਪੂਰੀ ਫੁੱਲ ਮਤ ਕਰਾਂਗੇ। ਆਮ ਆਦਮੀ ਪਾਰਟੀ ਦੇ तकरीबन 3 ਸਾਲ ਤੋਂ ਵੱਧ ਬੀਤ ਗਏ ਆਮ ਆਦਮੀ ਦੇ ਜੀ ਹੱਦ ਤੱਕ ਸੱਚੇ ਜਾਂ ਨ ਸੱਚੇ ਤੇ ਸਾਨੂੰ ਕੋਈ ਲੱਗਾ ਨਹੀਂ ਜੇ ਮੈਨੂੰ ਤਾਂ ਸਾਰੇ ਝੂਠੇ ਹੀ ਲੱਗੇ ਨੇ ਅੱਜ ਤੱਕ ਜੋ ਵੀ ਉਹਨਾਂ ਨੇ ਕਿਹਾ ਨਾ ਕੋਈ ਸਦਨ ਸਕੀਮ ਸਾਡੀਆਂ ਬੇਟੀਆਂ ਦਾ ਵਿਆਹ ਹੋਇਆ ਉਹਨਾਂ ਨੂੰ 2-2 ਸਾਲ ਹੱਥ ਦੇ ਰਹੇ ਇੱਕ ਬੇਟੀ ਦੇ ਦੋ ਨਿਆਣੇ ਨੂੰ ਚੱਲੇ ਨੇ ਤੇ ਸਾਨੂੰ ਤਾਂ ਅਜੇ ਤੱਕ ਕੋਈ ਸਦਨ ਸਕੀਮ ਮਿਲੀ ਨਹੀਂ ਹੈ ਉਹਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ ਕੀ ਲੱਗਦਾ ਇਸ ਪਾਰਟੀ ਨੂੰ ਤਾਂ ਕੁਝ ਕਹਿਣ ਵਾਲੀ ਗੱਲ ਹੀ ਨਹੀਂ ਰਹੀ ਨਸ਼ੇ ਦੇ ਮੁੱਦੇ ਤੇ ਪੂਰੀ ਤਰ੍ਹਾਂ ਫੇਲ ਹੈ ਉਂਝ ਵੀ ਜੋ ਸਕੀਮਾਂ ਦਾ ਜੋ ਵਾਅਦੇ ਕੀਤੇ ਸੀ ਜੋ ਇਹਨਾਂ ਨੇ ਸਾਨੂੰ ਲਾਰੇ ਲਾਏ ਸੀ ਉਹਨਾਂ ਦੇ ਵਿੱਚ ਪੂਰੀ ਤਰ੍ਹਾਂ ਹੀ ਫੇਲਿਆ ਮਜੀਠੇ ਹਲਕੇ ਦਾ ਤਾਂ ਕੋਈ ਆਵਾਦੀਵਾਰ ਸੀ ਬੋਣ ਆਉਣ ਵਾਲੇ ਸਮੇਂ 'ਚ ਕਿਹੜੀ ਸਰਕਾਰ ਚਾ ਹਾਂਜੀ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਜੀ ਕਾਂਗਰਸ ਸਰਕਾਰ ਪੱਕੀ ਹੈ ਜੀ 100% ਕਾਂਗਰਸ ਸਰਕਾਰ ਹੀ ਬਣੂਗੀ ਤੇ ਆਪਣੇ ਸਾਰੇ ਹੀ ਸਾਥੀਆਂ ਦੇ ਨਾਲ ਪੂਰਾ ਕੰਦੇ ਦਾ ਕੰਦਾ ਮਲਾ ਕੇ ਉਹਨਾਂ ਦਾ ਸਾਥ ਦੇਵਾਂਗੇ ਜੋਰ ਲਾਵਾਂਗੇ ਪੂਰਾ ਉਹਨਾਂ ਦੀ ਪੂਰੀ ਫੁੱਲ ਵਰਤਰੀ ਕਰਾਂਗੇ ਪ੍ਰਧਾਨ ਹੁਣਾਂ ਦੇ ਨਾਲ ਪੂਰੇ ਮੋੜੇ ਨਾ ਮੋੜਾ ਲਾ ਕੇ ਚੱਲਾਂਗੇ